ਵੀਨਾ ਵਰਮਾ ਜੀ ਦੀ ਕਹਾਣੀ ਛੁੱਟੜ। ਅਨੀਤਾ ਨੇ ਵਾਸ਼ਿੰਗ ਮਸ਼ੀਨ ਵਿੱਚ ਪਾਉਣ ਲਈ ਘਰ ਦੇ ਸਾਰੇ ਮੈਲੇ ਕੱਪੜੇ ਇਕੱਠੇ ਕੀਤੇ। ਰਵੀ ਦੇ ਕੱਪੜਿਆਂ ਵਾਲੀ ਅਲਮਾਰੀ ਉਸਨੇ ਖੋਲ੍ਹੀ ਤਾਂ ਪੰਡ ਕੱਪੜਿਆਂ ਦੀ ਧੋਣ ਵਾਲੀ ਹੋਈ ਪਈ ਸੀ। ਕੱਪੜੇ ਅਲਮਾਰੀ 'ਚੋਂ ਕੱਢਦੇ ਸਮੇਂ ਇੱਕ ਭਾਰੀ ਲਿਫ਼ਾਫ਼ਾ ਅਨੀਤਾ ਦੇ ਪੈਰਾਂ 'ਚ ਆ ਡਿੱਗਾ। ਅਨੀਤਾ ਨੇ ਸਰਸਰੀ ਲਿਫ਼ਾਫ਼ੇ ਨੂੰ ਖੋਲ੍ਹ ਕੇ ਦੇਖਿਆ। ਉਸ ਵਿੱਚ ਕੁਝ ਪੁਰਾਣੀਆਂ ਤਸਵੀਰਾਂ ਸੀ, ਸ਼ਾਇਦ ਰਵੀ ਦੇ ਕਾਲਜ ਦੇ ਸਮੇਂ ਦੀਆਂ। ਇੱਕ ਬਲੈਕ ਐਂਡ ਵਾਈਟ ਤਸਵੀਰ ਸੀ ਕਿਸੇ ਕੁੜੀ ਦੀ, ਜਿਹਦੇ ਨੀਚੇ ਲਿਖਿਆ ਸੀ, "ਓਨਲੀ ਫ਼ਾਰ ਰਵੀ, ਸੀਮਾ।" ਰਵੀ ਦੀ ਸਹੇਲੀ ਹੋਣੀ ਐ ਕੋਈ, ਸੋਚ ਕੇ ਉਹ ਹੱਸ ਪਈ ਤੇ ਲਿਫ਼ਾਫ਼ਾ ਉੱਥੇ ਹੀ ਰੱਖ ਦਿੱਤਾ। ਰਵੀ ਸੋਹਣਾ ਹੀ ਇੰਨਾ ਸੀ ਕਿ ਕੋਈ ਵੀ ਕੁੜੀ ਉਸਨੂੰ ਪਿਆਰ ਕਰ ਸਕਦੀ ਸੀ। ਰਵੀ ਨੇ ਕਦੇ ਆਪਣੇ ਕਿਸੇ ਰਿਲੇਸ਼ਨ ਬਾਰੇ ਅਨੀਤਾ ਨਾਲ ਕੋਈ ਗੱਲ ਨਹੀਂ ਕੀਤੀ ਸੀ। ਕਿੰਨਾ ਘੱਟ ਬੋਲਦਾ ਸੀ ਉਹ। ਰਵੀ ਦੇ ਕੱਪੜੇ ਸੀ ਜੋ ਉਹ ਹਮੇਸ਼ਾ ਅਲੱਗ ਧੋਂਦੀ ਸੀ। ਜੇ ਕੋਈ ਗ਼ਲਤੀ ਨਾਲ ਉਹਦਾ ਕੱਪੜਾ ਬਾਕੀ ਕੱਪੜਿਆਂ ਨਾਲ ਧੋ ਦਿੰਦੀ ਤਾਂ ਮਾੜਾ-ਮੋਟਾ ਰੰਗ ਕਿਸੇ ਕੱਪੜੇ ਦਾ ਲੱਗ ਜਾਂਦਾ ਤਾਂ ਰਵੀ ਤੋਂ ਬਰਦਾਸ਼ਤ ਨਹੀਂ ਸੀ ਹੁੰਦਾ। ਕਹਿੰਦਾ ਤਾਂ ਭਾਵੇਂ ਕੁਝ ਵੀ ਨਹੀਂ ਸੀ ਉਹ, ਪਰ ਕਾਫ਼ੀ ਦੇਰ ਤੱਕ ਚੁੱਪ ਰਹਿੰਦਾ ਤੇ ਉਹਦੀ ਇਹ ਚੁੱਪ ਹੀ ਤਾਂ ਅਨੀਤਾ ਤੋਂ ਬਰਦਾਸ਼ਤ ਨਹੀਂ ਸੀ ਹੁੰਦੀ। ਕਿੰਨਾ ਸੋਹਣਾ ਲੱਗਦਾ ਏ ਰਵੀ ਜਦੋਂ ਹੱਸਦਾ ਏ, ਗੱਲ੍ਹਾਂ 'ਚ ਟੋਏ ਪੈਂਦੇ ਨੇ ਹੱਸਣ ਲੱਗਿਆਂ। ਕਦੇ ਵੀ ਖੁੱਲ੍ਹ ਕੇ ਨਹੀਂ ਹੱਸਦਾ, ਬੁੱਲ੍ਹਾਂ 'ਚ ਹੀ ਹਾਸਾ ਦਬਾ ਲੈਂਦਾ ਏ। ਫਿਰ ਅਜਿਹਾ ਕਰਦੇ ਸਮੇਂ ਕਿੰਨਾ ਸੰਧੂਰੀ ਹੋ ਜਾਂਦਾ ਏ ਉਹਦਾ ਰੰਗ। ਕੌਣ ਕਹਿ ਸਕਦਾ ਏ ਕਿ ਇਹ ਮੁੰਡਾ ਅੰਗਰੇਜ਼ ਨਹੀਂ ਹੈ, ਜੇਕਰ ਉਹਦੇ ਵਾਲ ਕਾਲੇ ਨਾ ਹੋਣ ਜਾਂ ਉਹ ਗੁੜ ਵਰਗੀ ਮਿੱਠੀ ਪੰਜਾਬੀ ਨਾ ਬੋਲੇ। ਤਾਂ ਅਨੀਤਾ ਰਵੀ ਦੀ ਅਲਮਾਰੀ ਠੀਕ ਕਰਦੀ ਹੋਈ ਰਵੀ ਦੇ ਖ਼ਿਆਲਾਂ 'ਚ ਗੁੰਮ ਹੋ ਗਈ ਸੀ। ਅਨੀਤਾ ਦੀਆਂ ਸਹੇਲੀਆਂ ਕਈ ਵਾਰ ਉਹਦੀ ਕਿਸਮਤ 'ਤੇ ਰਸ਼ਕ ਕਰਦੀਆਂ ਕਿ ਕਿੰਨਾ ਸੋਹਣਾ ਪਤੀ ਮਿਲਿਆ ਉਹਨੂੰ, ਉਹ ਵੀ ਦੂਜੀ ਵਾਰ, ਜਿਵੇਂ ਉਹਦੀ ਕਿਸਮਤ ਹੀ ਖੁੱਲ੍ਹ ਗਈ ਸੀ। ਉਹਨੂੰ ਖ਼ੁਦ ਵੀ ਯਕੀਨ ਨਹੀਂ ਆਇਆ ਸੀ, ਜਦੋਂ ਰਵੀ ਨੇ ਉਹਨੂੰ ਦੇਖਦੇ ਸਾਰ ਹੀ ਹਾਂ ਕਹਿ ਦਿੱਤੀ ਸੀ। ਹਲਕਾ ਜਿਹਾ ਮੁਸਕਰਾਇਆ ਸੀ ਉਹ ਤੇ ਅਨੀਤਾ ਜਿਵੇਂ ਅੰਦਰੋਂ ਕਿਤੇ ਬਿੰਨ੍ਹੀ ਗਈ ਸੀ। ਕਿੰਨਾ ਰੰਗ-ਰੂਪ ਸੀ ਰਵੀ ਦੇ ਚੈਨ ਚੱਕਰ 'ਤੇ, ਛੇ ਫੁੱਟ ਕੱਦ ਹੋਣਾ ਏ, ਖੁੱਲ੍ਹਾ-ਡੁੱਲ੍ਹਾ ਜਿਸਮ, ਹਰ ਵੇਲੇ ਹੱਸਦੀਆਂ ਅੱਖਾਂ ਤੇ ਸਿੱਧੇ ਵਾਹੇ ਵਾਲ ਉਹਦੇ ਮੱਥੇ ਨੂੰ ਹੋਰ ਵੀ ਚੌੜਾ ਬਣਾ ਦਿੰਦੇ। ਮਜ਼ਬੂਤ ਕੱਦ-ਕਾਠ ਦਾ ਉਹ ਪੂਰਾ ਪੰਜਾਬੀ ਜਵਾਨ ਸੀ। ਅਨੀਤਾ ਤਾਂ ਉਹਦੇ ਸਾਹਮਣੇ ਬਾਲੜੀ ਜਿਹੀ ਲੱਗਦੀ ਸੀ। ਉਸ ਵੇਲੇ ਉਹ ਰੋਂਦੀ-ਰੋਂਦੀ ਹੱਸ ਪਈ ਸੀ ਜਦੋਂ ਘਰੋਂ ਤੁਰਨ ਵੇਲੇ ਉਹ ਡੈਡੀ ਦੇ ਗਲ ਲੱਗ ਕੇ ਰੋ ਰਹੀ ਸੀ ਤੇ ਰਵੀ ਨੇ ਉਹਨੂੰ ਗੋਦੀ 'ਚ ਬੱਚਿਆਂ ਵਾਂਗ ਚੁੱਕ ਕੇ ਕਾਰ 'ਚ ਬਿਠਾ ਲਿਆ ਸੀ। "ਗੁੱਲੀ ਜਿੰਨੀ ਤੀਵੀਂ ਨੇ ਕਿਵੇਂ ਸਾਰਾ ਟੱਬਰ ਦੁਖੀ ਕਰ ਰੱਖਿਆ," ਰਵੀ ਨੇ ਕਿਹਾ ਤੇ ਸਾਰੇ ਹਾਸਾ ਪੈ ਗਿਆ ਸੀ। ਅਨੀਤਾ ਨੂੰ ਬੜਾ ਚੰਗਾ ਲੱਗਿਆ ਸੀ ਰਵੀ ਦਾ ਉਹਨੂੰ ਬਾਹਾਂ 'ਚ ਚੁੱਕਣਾ। ਉਹਨੂੰ ਲੱਗਿਆ ਸੀ ਜਿਵੇਂ ਉਹ ਫੁੱਲਾਂ ਤੋਂ ਵੀ ਹੌਲੀ ਹੋ ਗਈ ਹੋਵੇ ਤੇ ਉਹਦੇ ਤਨ ਤੇ ਮਨ ਦੀ ਸਾਰੀ ਪੀੜ ਰਵੀ ਦੀ ਛੋਹ ਨੇ ਹਰ ਲਈ ਹੋਵੇ। ਇਹ ਛੋਹ ਕਦੇ ਨਾ ਭੁੱਲ ਸਕੀ ਉਹਨੂੰ। ਯਾਦ ਆਉਂਦਾ, ਕਈ ਵਾਰ ਮੰਮੀ ਕਹਿੰਦੀ ਹੁੰਦੀ ਸੀ ਕਿ ਬੇਟੇ, ਜੇ ਆਦਮੀ।